ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਵਿਤਾ ਪੇਸ਼ ਹੈ ਜਿਸ ਵਿੱਚ ਸਿੰਘ ਕਿਸ ਤਰ੍ਹਾਂ ਰਣ ਤੱਤੇ ਵਿੱਚ ਜਾ ਕੇ ਜੂਝਦੇ ਸਨ, ਉਸ ਦਾ ਵਰਣਨ ਹੈ ਜੀ। ਸ਼ੇਰਾਂ ਵਾਂਗੂ ਗੱਜਦੇ, ਜੈਕਾਰੇ ਛੱਡਦੇ, ਰਣ ਤੱਤੇ ਵਿੱਚ ਜੂਝਦੇ, ਵੇਖ ਦੁਸ਼ਮਣ ਦੂਰੋਂ ਭੱਜਦੇ, ਸਿੰਘ ਨਾ ਕਿਸੇ ਤੋਂ ਡਰਦੇ। ਤੇਗਾਂ ਲਿਸ਼ਕਦੀਆਂ ਨਗਾਰੇ ਵੱਜਦੇ, ਤੀਰ ਦੁਸ਼ਮਣ ਦੀ ਹਿੱਕ ਤੇ ਵੱਜਦੇ। ਯੁੱਧ ਦੇ ਮੈਦਾਨ ਅੰਦਰ ਸ਼ਸਤਰ ਖੜਕਦੇ, ਦੁਸ਼ਮਣ ਅੰਦਰ ਤੱਕ ਜਾਂਦੇ ਸੀ ਕੰਬਦੇ। ਘੋੜੇ ਹਾਥੀ ਵੀ ਚਿੰਘਾੜਾਂ ਪਾਉਂਦੇ, ਤੇਗਾਂ ਤਲਵਾਰਾਂ ਦੇ ਵਾਰ ਪਏ ਝੱਲਦੇ। ਖੂਨ ਦੀਆਂ ਹੋਲੀਆਂ ਸੂਰਮੇ ਖੇਡਦੇ, ਲਾੜੀ ਮੌਤ ਨੂੰ ਹੱਸ-ਹੱਸ ਕੇ ਵਰਦੇ। ਨਾਗਨੀ ਬਰਛਾ ਬਚਿੱਤਰ ਸਿੰਘ ਦਾ, ਦੁਸ਼ਮਣ ਦੀ ਫੌਜ ਵਿੱਚ ਖੌਰੂ ਪਾਉਂਦਾ। ਤੇਗਾ ਬਾਬਾ ਅਜੀਤ ਸਿੰਘ ਦਾ, ਲਿਸ਼ਕਦਾ ਮੈਦਾਨ ਵਿੱਚ ਦੁਸ਼ਮਣ ਸੀ ਡਰਦਾ। ਖੰਡਾ ਬਾਬਾ ਜੁਝਾਰ ਸਿੰਘ ਦਾ, ਕਹਿਰ ਬਣ ਤੁਰਕ ਫੌਜ ਤੇ ਵਰ੍ਹਦਾ। ਤੀਰ ਦਾਤਾ ਗੁਰੂ ਬਖਸ਼ੰਦ ਪਿਤਾ ਦਾ, ਜ਼ੁਲਮ ਨੂੰ ਸੀ ਜੜ੍ਹੋਂ ਕੱਟਦਾ। ਗੋਲੀਆਂ, ਬੰਦੂਕਾਂ ਤੇ ਤੀਰਾਂ ਦੇ ਮੀਂਹ ਵਰ੍ਹਾ ਕੇ ਸਿੰਘ ਦੁਸ਼ਮਣਾਂ ਨੂੰ ਸੀ ਪਏ ਵਿੰਨ੍ਹਦੇ। ਸ਼ੇਰਾਂ ਵਾਂਗੂ ਗੱਜਦੇ, ਜੈਕਾਰੇ ਛੱਡਦੇ, ਰਣ ਤੱਤੇ ਵਿੱਚ ਜੂਝਦੇ, ਵੇਖ ਦੁਸ਼ਮਣ ਦੂਰੋਂ ਭੱਜਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।